ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਲਿਮਟ ਹੁੰਦੀ ਆ, ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ। ਮੈਂ ਚਾਹੁੰਦੀ ਨਹੀਂ ਸੀ, ਪਰ ਇੰਨਾ ਗੰਦ, ਇੰਨਾ ਸਾਰਾ ਕੁਝ ਮੈਂ ਅੱਜ ਤੱਕ ਝੱਲ ਲਿਆ, ਪਰ ਹੁਣ ਨਹੀਂ ਮੈਂ ਝੱਲੂੰਗੀ। ਅਸੀਂ ਪਰਿਵਾਰਾਂ ਵਾਲੇ ਯਾਰ।
ਉੱਥੇ ਸੱਠ ਸੱਤਰ ਤੁਸੀਂ ਮੁੰਡੇ ਲੈ ਕੇ ਗਾੜੀਆਂ ਆਰਡਰ ਆਰਡਰ ਕਰਦੇ, ਕੀ ਵਿਖਾਉਂਦੇ ਤੁਸੀਂ
ਉੱਥੇ ਮੁੜ ਕੇ ਅਸੀਂ ਸੰਗਤ ਤੋਂ ਸਟੇਜ ਤੋਂ ਆਏ, ਸੰਗਤ ਨੇ ਸਨਮਾਨ ਕਰਤਾ, ਮੁੰਡੇ ਲੈ ਕੇ ਖਲੋਤੇ ਸਾਹਮਣੇ ਵਿਚਾਰ ਕਰਨੀ ਆ।
ਕਿ ਅਸੀਂ ਰਾਜ ਘੇਰਾਂਗੇ? ਕੀ ਘੇਰਨਾ?
ਉਦਾਂ ਹੀ ਧੀ ਆ ਤੁਹਾਡੀ, ਅਸੀਂ ਰਾਹ ਚ ਘੇਰਨਾ।
ਘੇਰ ਲਓ, ਆਜੋ।
ਮੈਂ ਕਿਹੜੀ ਵਿਚਾਰ? ਅਸੀਂ ਜਿਹੜੀ ਅਸੀਂ ਜੋ ਪੜਿਆ ਅਸੀਂ ਉੱਤੇ ਆ, ਤੁਸੀਂ ਜੋ ਪੜਿਆ ਤੁਸੀਂ ਕਹਿੰਦੇ ਹੋ ਠੀਕ ਆ। ਮੈਂ ਸਟੇਜ ਤੇ ਮੇਰੀ ਜ਼ੁਬਾਨ ਨਹੀਂ ਥੱਕੀ ਸਿਫਤਾਂ ਕਰਦਿਆਂ। ਸਾਡੇ ਲਈ ਜਿੰਨੇ ਵੀ ਸ਼ਹੀਦ ਸਿੰਘ ਆ ਸਾਰੇ ਸਤਿਕਾਰਯੋਗ ਆ, ਜਿੰਨੇ ਵੀ ਸ਼ਹੀਦ ਸਿੰਘ ਨੇ। ਅੱਜ ਅਸੀਂ ਸ਼ਹੀਦਾਂ ਦੇ ਦਿਨ ਮਨਾਉਣ ਡੇ ਆ, ਤੁਸੀਂ ਦਿਨ ਵੇਖੋ ਕਿਹੜੇ ਚੱਲਣ ਡੇ ਆ, ਜਿਹੜੇ ਸਾਡੇ ਲਈ ਗੁਰੂ ਗੋਬਿੰਦ ਸਿੰਘ ਲਾਲ ਵਾਰ ਗਿਆ। ਤੁਸੀਂ ਇਹਨਾਂ ਚੀਜ਼ਾਂ ਚੋਂ ਨਹੀਂ ਨਿਕਲੇ। ਵਿਚਾਰ ਕਰੀ ਕਰੋ, ਵਿਚਾਰ ਕਿਹੜੀ ਕਰਨੀ ਆ?
ਤੁਸੀਂ ਨਹੀਂ ਵਿਚਾਰ ਵਾਲਾ ਕੰਮ ਹੀ ਖਤਮ।
ਮੁੜ ਕੇ ਮੁੜ ਕੇ ਉਸ ਤੋਂ ਬਾਅਦ ਚ ਇਹਨਾਂ ਇਹ ਗੱਲ ਆਖੀ ਆ ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲੱਗਿਆ ਕਰੂਗੀ ਅਸੀਂ ਤੁਹਾਨੂੰ ਘੇਰਿਆ ਕਰਾਂਗੇ।
ਨਹੀਂ ਨਹੀਂ, ਗੁਰ।
ਸਾਨੂੰ ਮੈਨੂੰ ਘੇਰਨ ਲਈ ਕੋਈ ਚੱਕਰ ਨਹੀਂ ਹੈਗਾ, ਐਡੇ ਵੀ ਉਹ ਗੱਲ ਨਹੀਂ ਹੈਗੀ। ਇਹ ਰੋਣ ਨੂੰ ਕੋਈ ਮੇਰੀ ਕਮਜ਼ੋਰੀ ਨਾ ਸਮਝਿਓ, ਪਰ ਮੈਨੂੰ ਇਸ ਚੀਜ਼ ਦਾ ਅੱਜ ਤੱਕ ਅਫਸੋਸ ਆ। ਦਸ ਸਾਲ ਹੋ ਗਏ ਆ ਮੇਰੀ ਜਿਹੜੀ ਮੈਂ ਆਨੰਦ ਕਾਰਜ ਹੋਏ, ਮੇਰੀ ਜ਼ਿੰਦਗੀ, ਮੇਰੀ ਤਿੰਨ ਸਾਲ ਦੀ ਬੱਚੀ ਆ। ਮੈਂ ਆਪਣੀ ਤਿੰਨ ਸਾਲ ਦੀ ਬੱਚੀ ਜਿੱਦਣ ਤੋਂ ਜੰਮੀ ਆ, ਇੱਕ ਦਿਨ ਮੈਂ ਆਪਣੇ ਨਾਲ ਨਹੀਂ ਪਾਈ। ਉਹ ਚੌਵੀ ਘੰਟਿਆਂ ਚੋਂ ਮੈਂ ਆਪਣੀ ਧੀ ਦਾ ਸਿਰਫ ਪੰਜ ਮਿੰਟ ਮੂੰਹ ਵੇਖਦੀ ਆ, ਸਿਰਫ ਪੰਜ ਮਿੰਟ। ਨਵਾਂ ਜੰਮਾ ਬੱਚਾ ਜੰਮਦਾ, ਸਾਰਾ ਕੁਝ ਪੰਥ ਨੂੰ ਸਮਰਪਿਤ ਕੀਤਾ, ਜਿਵੇਂ ਕਿ ਉਵੇਂ ਚੱਲੇ ਆ। ਮੈਂ ਇਹ ਇਨਸਾਨ ਨਹੀਂ ਸਮਝਦੀ, ਪਰ ਮਹਾਰਾਜ ਦੇ ਭੈ ਚ ਰਹਿ ਕੇ ਚੱਲੇ ਜਿਵੇਂ ਵੀ ਜਿੰਨੇ ਜੋਗੇ ਹੈਗੇ ਆ। ਰੋਜ਼ ਪ੍ਰਚਾਰ ਪ੍ਰਸਾਰ ਲਈ ਤੁਰੇ ਫਿਰ।